ਸਾਡਾ ਗੁਰੂ ਗਿਆਨ ਹੈ ਕਿ ਦੇਹ ਹੈ? ਬੋਲੋ ਪਿਆਰਿਓ, ਗਿਆਨ ਹੈ। ਤੇ ਸਿੱਖ ਦੇਹ ਹੈ ਕਿ ਸੁਰਤ ਨੇ ਬਣਨਾ ਹੈ? ਸੁਰਤ ਨੇ। ਤੇ ਝੁਕਣਾ ਕਿੰਨੇ ਹੋਇਆ ਫਿਰ? ਸੁਰਤ ਨੇ। ਮਹਾਰਾਜ ਦੇ ਬਚਨ ਸੁਰਤ ਵਿੱਚ ਵਸਾਉਣੇ ਐ। ਆ ਤੇ ਠੀਕ ਹੈ, ਆਪਾਂ ਸੁਰਤ ਵਿੱਚ ਵਸਿਆ ਹੋਏਗਾ ਤਾਂ ਤੇ ਮੱਥਾ ਟੇਕਣਾ ਲੱਗਦਾ ਵੀ ਹਾਂ ਗੱਲ ਬਣਦੀ ਹੈ। ਤੇ ਜੇ ਐਦਾਂ ਹੀ ਕਰੀ ਗਏ, ਮਨ ਨੇ ਮੰਨਿਆ ਹੀ ਨਾ, ਫਿਰ ਤੇ ਪਖੰਡੀ ਬਣ ਗਏ। ਇਹਦੇ ਨਾਲੋਂ ਤੇ ਪਖੰਡੀ ਦੇ ਨਾ ਬਣੇ ਬੰਦਾ, ਘੱਟ ਤੋਂ ਘੱਟ ਜਿੱਦਾਂ ਦਾ ਹੋਵੇ ਉਦਾਂ ਦਾ ਹੀ ਦਿਸੇ। ਹੈ ਨਹੀਂ ਇਹ ਧਰਮੀ, ਧਰਮੀ ਬਣੇ ਫਿਰ ਕਿਉਂ? ਹੁਣ ਬੜੇ ਬੰਦੇ ਆ ਜਿਹੜੇ ਧਰਮੀ ਦਿਸਦੇ ਵੀ ਨਹੀਂ, ਧਰਮੀ ਹੈ ਵੀ ਨਹੀਂ। ਉਹ ਜ਼ਿਆਦਾ ਖਤਰਨਾਕ ਨੇ ਜਿਹੜੇ ਹੈ ਹੈ ਨਹੀਂ ਧਰਮੀ ਦਿਸਦੇ ਆ, ਉਹ ਜ਼ਿਆਦਾ ਖਤਰਨਾਕ ਨੇ। ਇੱਕ ਬੰਦਾ ਉਹ ਹੈ, ਅਗਲਾ ਕਹਿੰਦਾ ਜਾਂਦਾ ਹੀ ਨਹੀਂ ਯਾਰ ਗੁਰਦੁਆਰੇ, ਸਾਰੇ ਪਿੰਡ ਨੂੰ ਪਤਾ ਵੀ ਬੰਦਾ ਗੁਰਦੁਆਰੇ ਨਹੀਂ ਜਾਂਦਾ। ਇੱਕ ਉਹ ਹੈ ਜਿਹੜਾ ਜਾਂਦਾ ਹੈ, ਪਰ ਹੈ ਨਾ ਜਾਣ ਵਾਲਿਆਂ ਤੋਂ ਵੀ ਭੈੜਾ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਦੇ ਨਾਲੋਂ ਚੰਗਾ ਸੀ ਬੰਦਾ ਅਸਲੀ ਤੇ ਰਹਿੰਦਾ। ਜੇ ਧਰਮੀ ਨਹੀਂ ਤੇ ਅਧਰਮੀ ਤੇ, ਜੇ ਜੇ ਸੱਚਾ ਨਹੀਂ ਚੱਜ ਤਰ੍ਹਾਂ ਬਣ ਸਕਦਾ ਤੇ ਝੂਠਾ ਹੀ ਬਣਦਾ, ਬਣਦਾ ਤੇ ਸ਼ਰੇਆਮ ਜੋ ਬਣਦਾ ਬਣਦਾ ਤੇ ਸ਼ਰੇਆਮ। ਜੇ ਨਕਲੀ ਅਸਲੀ ਨਹੀਂ ਬਣ ਸਕਦਾ, ਘੱਟ ਤੋਂ ਘੱਟ ਨਕਲੀ ਵੀ ਅਸਲੀ ਪਤਾ ਤੇ ਲੱਗਦਾ ਵੀ ਨਹੀਂ ਜਾਂਦਾ। ਠੀਕ ਹੈ, ਬਸ ਇਹੋ ਜਿਹੇ ਹੀ ਆ ਯਾਰ, ਅਸੀਂ ਤੇ ਨਹੀਂ ਜਾਂਦੇ। ਇੱਕ ਤੇ ਉਹ ਹੈ ਜਿਹੜਾ ਨਾਸਤਕ ਹੈ, ਨਾਸਤਕ ਦਿਸਦਾ, ਨਹੀਂ ਜਾਂਦਾ ਤੇ ਨਹੀਂ ਜਾਂਦਾ। ਇੱਕ ਉਹ ਨੇ ਜਿਹੜੇ ਲੱਗਦੇ ਇਹ ਨੇ ਵੀ ਜਾਂਦੇ ਨੇ, ਅੰਦਰੋਂ ਕੱਖ ਵੀ ਨਹੀਂ ਉਹਨਾਂ ਦੇ ਅੱਲੇ ਪੱਲੇ। ਸਾਡਾ ਬਹੁਤਿਆਂ ਦਾ ਹਾਲ ਤੇ ਇਦਾਂ ਦਾ ਹੀ ਹੈ ਨਾ ਭਾਈ।